ਬੀਜ ਨੂੰ ਤੋ ਰੋਕ ਸਕਦੇ ਸੀ ਬੂਟੇ ਨੂੰ ਵੀ ਪੁਟਿਆ ਜਾ ਸਕਦਾ ਹੈ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਹੋ ਗਿਆ ਫਲ ਬਣ ਗਿਆ ਚਲੋ ਜ਼ਮੀਨ ਤੇ ਬੂਟਾ ਲਾਇਆ ਫਲੀ ਬਹੁਤ ਹੋਇਆ ਫਲ ਕੋਈ ਖਾਵੇਗਾ ਪਰ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਪੂਰ ਹੋਇਆ ਆਪ ਬੀਜ ਆਪੇ ਹੀ ਖਾਇ ਆਪ ਹੀ ਖਾਣਾ ਪੈਂਦਾ ਕੋਈ ਦੂਜਾ ਨਹੀਂ ਖਾਂਦਾ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨਹੀਂ ਖਾਂਦੀ ਪਤੀ ਦਾ ਬੋਇਆ ਪਤੀ ਖਾਂਦਾ ਪਤਨੀ ਦਾ ਬੋਇਆ ਪਤਨੀ ਖਾਂਦੀ ਆਪ ਬੀਜ ਆਪੇ ਹੀ ਖਾਇ ਜ਼ਮੀਨ ਤੇ ਬੂਟਾ ਕਿਸੇ ਨੇ ਲਾਇਆ ਫਲ ਕੋਈ ਖਾਂਦਾ ਪਿਆ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਹੀ ਖਰਾ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਸੁਭਾਵ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਣ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕੋਈ ਵੀ ਚਲੋ ਬੋ ਦਿੱਤਾ ਹੈ ਬੂਟਾ ਬਣ ਗਿਆ ਪੁਟਿਆ ਜਾ ਸਕਦਾ ਕਟਿਆ ਜਾ ਸਕਦਾ ਫਲ ਬਣ ਗਏ ਹੁਣ ਇਹਦਾ ਕੋਈ ਰੂਪ ਰੰਗ ਮਿਟਾਣਾ ਔਖਾ ਹੈ ਤੇ ਖਾਣਾ ਪਏਗਾ ਫਲ ਲੋ ਹਲ ਨੂੰ ਸੁਭਾਅ ਕਹਿੰਦੇ ਨੇ ਮੈਂ ਅਰਜ਼ ਕਰਾਂ ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਹੈ ਸ਼ੁਭ ਚਾਹੇ ਅਸ਼ੁਭ ਮਨੁੱਖ ਦੇ ਕਰਮ ਬਦਲੇ ਜਾ ਸਕਦੇ ਹਨ ਅਗਰ ਸ਼ੁਭ ਕਰਮ ਕਰਦਾ ਪਿਆ ਦੋ ਚਾਰ ਦਿਨ ਦੀ ਕਿਸੇ ਇੱਕ ਦੀ ਕੁਸੰਗਤ ਹੋਈ ਕਿ ਸ਼ੁਭ ਤੋਂ ਅਸ਼ੁਭ ਕਰਨ ਲੱਗ ਪਏ ਕਰਮ ਬਦਲੇ ਜਾ ਸਕਦੇ ਜਿਸ ਧਰਤੀ ਦੇ ਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਂਦਾ ਮੈਂ ਹੋਰ ਬੋਣਾ ਚਾਹੁੰਦਾ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਵੀ ਬਦਲੇ ਜਾ ਸਕਦੇ ਨੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲੇ ਹੈ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਹੈ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਹੈ ਅਬ ਦੀ ਗੱਤ ਲਈ ਅਰਜ਼ ਕਰਾਂ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀ ਗਏ ਤਾਂ ਐਸਾ ਹੁੰਦਾ ਹੈ ਤਨ ਕੋਈ ਕਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣੇਗਾ ਪਰ ਮਨ ਵਿਚਾਰ ਕਰ ਰਿਹਾ ਹੈ ਸੋਚ ਰਿਹਾ ਹੈ ਮਾਨਸਿਕ ਕਰਮ ਚੱਲ ਰਿਹਾ ਹੈ ਭਾਵੇਂ ਤਨ ਕਰਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਥੋੜਾ ਜਿਹਾ ਧਿਆਨਪੂਰਵਕ ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਹੈ ਤਨ ਕੋਈ ਕਰਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣਨ ਗਏ ਸੰਸਕਾਰ ਮਾਨਸਿਕ ਕਰਮ ਦੇ ਬਣਦੇ ਉਸ ਮਾਨਸਿਕ ਕਰਮ ਦੇ ਚ ਭਾਵੇਂ ਤਨ ਸ਼ਾਮਲ ਹੋਵੇ ਭਾਵੇਂ ਨਾ ਸ਼ਾਮਲ ਹੋਵੇ ਜਦ ਤਾਂ ਤਨ ਨਾਲ ਸ਼ਾਮਲ ਹੁੰਦਾ ਹੈ ਤੋ ਕਰਮ ਕਰਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤੋ ਕਰਮ ਕਰਮ ਹੈ ਕਰਤ ਨਹੀਂ ਬਣਿਆ ਕਰਤ ਨਹੀਂ ਬਣਿਆ ਸਮਾਜ ਕਾਨੂੰਨ ਮਨੁੱਖ ਦੀ ਕਰਤ ਨੂੰ ਵੇਖਦੀ ਹੈ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕਦੀ ਤੁਸੀਂ ਫੇ ਸੋਚਦੇ ਕੀ ਪਇਓ ਮੈਨੂੰ ਕੀ ਪਤਾ ਹੈ ਮੈਂ ਇਥੇ ਸਟੇਜ ਤੇ ਬੈਠਾ ਜਾਂ ਗੁਰਦੁਆਰੇ ਬੈਠਾ ਹੋਇਆ ਕੀ ਸੋਚ ਰਿਹਾ ਸੀ ਤੁਹਾਨੂੰ ਕੀ ਪਤਾ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨਹੀਂ ਹੈ। ਕਿਰਤ ਤੱਕ ਪਹੁੰਚਿਆ। ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪ ਵਿੱਚ ਆਉਂਦਾ ਹੈ। ਜਦ ਤਨ ਤੇ ਕਿਰਤ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਉਹ ਸਮਾਜ ਨੂੰ ਦਿਖਾਈ ਦਿੰਦਾ ਹੈ ਕਰਦਾ ਕੀ ਹੈ। ਇਹ ਦੇ ਕਰਤਕ ਹੈ ਅਸਾਵੀ ਹੋ ਸਕਦਾ ਹੈ ਕਰਤ ਬੜੀ ਚੰਗੀ ਕਰ ਰਿਹਾ ਹੈ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰੀ ਹੈ ਤੇ ਜੇ ਮਨ ਇਨਕਾਰੀ ਹੈ ਤੇ ਫਿਰ ਚੰਗੀ ਕਰਤ ਕਿਉਂ ਕਰ ਰਿਹਾ ਹੈ ਸਮਾਜ ਲਈ ਕਰ ਰਿਹਾ ਹੈ ਸਮਾਜ ਚੰਗਾ ਚੰਗਾ ਆਖੇਗਾ ਲੋਕੀ ਚੰਗਾ ਚੰਗਾ ਆਖਣਗੇ ਸਮਾਜ ਦੇ ਚ ਰਹਿਣਾ ਤੋ ਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬੜੇ ਧਿਆਨ ਨਾਲ ਸੁਣਨਾ ਦੁਨੀਆ ਵਰਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ ਅਕਸਰ ਦੇਖਿਆ ਗਿਆ ਹੈ ਪ੍ਰਮਾਤਮਾ ਦੀ ਨਜ਼ਰਾਂ ਚ ਬੁਰਾਈ ਹੁੰਦਾ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਇਹਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੂੰ ਦੁਨੀਆਂ ਦੀ ਨਿਗਾਹਾਂ ਵਿੱਚ ਬਹੁਤ ਚੰਗਾ ਹੋਵੇਂ ਤੇ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਮਾੜਾ ਹੋਵੇਂ ਇਸ ਨਾਲੋਂ ਇਹ ਬੈਤਰ ਹੈ ਕਿ ਤੂੰ ਸਮਾਜ ਦੀ ਨਿਗਾਹ ਦੇ ਵਿੱਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਚੰਗਾ ਹੈ ਕਿ ਸੁਨੋ ਜੀ ਮਨੋਕਦੇ ਤੇ ਸਾਰੀ ਕੋਸ਼ਿਸ਼ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚਾ ਇਸ ਸਮਾਜ ਤਤਛਿਨ ਫੈਸਲਾ ਕਰਦਾ ਹੈ ਰਹਿਣਾ ਸਮਾਜ ਦੇ ਚ ਕਰਮ ਜਦ ਕਰਿਤ ਬਣਦਾ ਹੈ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕਰਿਤ ਪ੍ਰਗਟ ਹੋਈ ਜ਼ਬਾਨ ਦੁਆਰਾ ਬੋਲਣਾ ਕਰਿਤ ਦੇ ਰੂਪਿਤ ਪ੍ਰਗਟ ਹੋਇਆ ਲੋਕੀ ਦੇਖਦੇ ਪਰ ਮਨ ਕੀ ਬੋਲਦਾ ਪਿਆ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਹੈ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਐਸਾ ਵੀ ਹੋ ਸਕਦਾ ਹੈ ਤਨ ਸੁਭ ਕਰਿਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਨਗੇ ਇਸ ਸੁਭ ਕਰਿਤ ਦੇ ਅੰਦਰ ਸੰਸਕਾਰ ਨਹੀਂ ਬਣ ਇਹ ਲਿਖਿਆ ਹੀ ਨਹੀਂ ਜਾਏਗਾ। ਭਾਵੇਂ দান ਕਰ ਰਿਹਾ ਹੈ, ਬਾਣੀ ਪੜ ਰਿਹਾ ਹੈ, ਸੇਵਾ ਕਰ ਰਿਹਾ ਹੈ, ਮਨ ਨਹੀਂ ਹੈ ਵਿਚੇ। ਇਹਦੇ ਸੰਸਕਾਰ ਨਹੀਂ ਬਣਨਗੇ। ਹੋਰ ਸੁਣ ਲਓ। ਕੁਝ ਬੁਰਾ ਕੀਤਾ ਉਸ ਵਿੱਚ ਮਨ ਨਹੀਂ ਸੀ। ਉਹਦੇ ਵੀ ਸੰਸਕਾਰ ਨਹੀਂ ਬਣਨਗੇ। ਹੋ ਗਿਆ ਬੁਰਾ। ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਵੀ ਕਰੇ ਅਰਮਾ ਬੋਲਿਆ ਬੁਰਾ ਹੈ ਪ੍ਰਮਾਤਮਾ ਦੀ ਨਿਗਾਹ ਚ ਖਰਾ ਹੈ ਸਮਾਜ ਦੀ ਨਿਗਾਹ ਚ ਖੋਟਾ ਹੈ ਬੁਰਾ ਜੋ ਬੋਲੇ ਹੈ ਪੈੜਾ ਜੋ ਬੋਲੇ ਹੈ ਪਰ ਬੈੜੀ ਜ਼ਬਾਨ ਬੋਲ ਗਈ ਹੈ ਉਸ ਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਛਤਾਵ ਕਰ ਰਿਹਾ ਹੈ ਬੇ ਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਮਾਜ ਦੀ ਨਿਗਾਹ ਚ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ ਚ ਖਰਾ ਹੁੰਦਾ ਹੈ ਔਰ ਕਈ ਵਾਰ ਸਮਾਜ ਦੇ ਨਿਗਾਹ ਦੇ ਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ ਚ ਬਿਲਕੁਲ ਖੋਟਾ ਹੁੰਦਾ ਹੈ ਖੋਟਾ ਹੁੰਦਾ ਹੈ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ ਚ ਖਰਾ ਹੋਵੇਂ ਬਿਹਤਰ ਹੈ ਤੂੰ ਸਮਾਜ ਦੀ ਦ੍ਰਿਸ਼ਟੀ ਚ ਖੋਟਾ ਹੋਵੇਂ ਪ੍ਰਭੂ ਦੀ ਨਿਗਾਹ ਚ ਖਰਾ ਹੋਵੇਂ ਬਿਹਤਰ ਹੈ ਇਹ ਚੁਣਾਵ ਕਰ ਇਸ ਚੁਣਾਵ ਵਾਸਤੇ ਬੜੀ ਹਿੰਮਤ ਚਾਹੀਦੀ ਹੈ। ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਲੋਗਨ ਕੋ ਪਤੇ ਆਵੇ ਕਬ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤ ਹੋਵੇ ਜਨ ਨਾਨਕ ਹਿਰਦੇ ਸਦਿ ਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਚਲੇ ਆ। ਕਦੀ ਬਗੌਰ ਮੁਤਾਲਾ ਕਰੋਗੇ। ਔਰੇ ਆંકੜੇ ਸਹੀ ਨੇ 99% ਲੋਕ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ 'ਚ ਖਰਾ ਬਣਨ ਵਾਸਤੇ। ਔਰ ਜਿਤਨਾ ਸਮਾਜ ਦੀ ਨਿਗਾਹ 'ਚ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨੇ ਹੀ ਗੁਰੂ ਦੀ ਨਿਗਾਹ 'ਚ ਖੋਟੇ ਹੁੰਦੇ ਨੇ। ਇਹ ਕੋਈ ਪ੍ਰਮਾਣ ਨਹੀਂ ਹੈ ਕਿ ਜੋ ਸਮਾਜ ਦੇ ਨਿਗਾਹ ਚ ਚੰਗਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਣ ਨਹੀਂ ਹੈ ਇਤਨੀ ਮੈਂ ਅਰਜ਼ ਕਰਦੇ ਹਾਂ ਪਰ ਇਹ ਵੀ ਕੋਈ ਪ੍ਰਮਾਣ ਨਹੀਂ ਜੋ ਸਮਾਜ ਦੇ ਨਿਗਾਹ ਦੇ ਚ ਖੋਟਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਖੋਟਾ ਹੋਵੇਗਾ ਇਹ ਕੋਈ ਪ੍ਰਮਾਣ ਨਹੀਂ ਇਹ ਤੇ ਰਮਾਤਮਨ ਦਾ ਫੈਸਲਾ ਹੈ ਜੋ ਕਰਮ ਮਨ ਨਾਲ ਕੀਤਾ ਜਾਂਦਾ ਹੈ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ ਬਣਦੇ ਹੀ ਕਰੀਬਨ ਕਰੀਬਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਹੈ ਉਸ ਵਿੱਚ ਮਨ ਪੂਰਾ ਹੁੰਦਾ ਹੈ ਕਿਉਂ ਸਾਵਧਾਨੀ ਚਾਹੀਦੀ ਹੈ ਮਨ ਪੂਰਾ ਚਾਹੀਦਾ ਹੈ ਸਮਾਜ ਦੇਖੇ ਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂਗਾ ਹਰ ਬੁਰੇ ਕਰਮ ਵਿੱਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਚੋਰ ਪੂਰਾ ਸਾਵਧਾਨ ਆਉਂਦਾ ਚੋਰੀ ਕਰਨ ਲੱਗੇ ਕਾਤਲ ਪੂਰਾ ਸਾਵਧਾਨ ਆਉਂਦਾ ਕਤਲ ਕਰਨ ਲੱਗੇ ਪਕੜਿਆ ਜ ਗਿਆ ਤੇ ਫਾਂਸੀ ਉਮਰ ਭਰ ਦੀ ਜੇਲ ਪੂਰਾ ਸਾਵਧਾਨ ਹੋ ਬੜਾ ਸਾਵਧਾਨ ਹੁੰਦਾ ਹੈ ਬੇਈਮਾਨੀ ਕਰਨਵੇ ਛੱਗੇ ਕਰਨ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨ ਨਹੀਂ ਕਿਰਤਨ ਸੁਣਦਾ ਪਿਆ ਸਾਵਧਾਨੀ ਕੋਈ ਨਹੀਂ ਤੋ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬਣਦੇ ਬੇਈਮਾਨੀ ਦੇ ਸੰਸਕਾਰ ਬਣ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਗਾਉਂਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਹੈ ਨਹੀਂ ਸੰਸਕਾਰ ਨਹੀਂ ਬਣਨਗੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਵਿਖਿਆ ਸਖਤ ਰਹੋ ਨਿਸਬਾਸਤ ਕਿਨੋ ਆਪਣੋ ਪਾਇ ਮਨ ਉਸੇ ਹੀ ਕਰਮ ਦੇ ਚਾਹੁੰਦਾ ਹੈ ਜਿਸ ਤੋਂ ਪ੍ਰਭਾਵ ਹੁੰਦਾ ਹੈ ਮਨ ਉਸੇ ਹੀ ਕਰਮ ਵਿੱਚ ਚਾਹੁੰਦਾ ਹੈ ਜਿਸ ਤੋਂ ਲਾਭ ਹੈ ਅਗਰ ਬੁਰੇ ਕਰਮ ਦੇ ਚਲਾਭ ਹੈ ਤਾਂ ਮਨੁੱਖ ਬੁਰਾ ਕਰੇਗਾ ਅਗਰ ਪਤਾ ਚੱਲ ਜਾਏ ਸ਼ੁਭ ਕਰਮ ਦੇ ਚਲਾਭ ਹੈ ਤਾਂ ਕਰੇਗਾ ਮਨੋਰਥ ਲਾਭ ਹੈ ਔਰ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪ੍ਰਮਾਤਮ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰਦੇ ਆ ਇਹ ਤਾਂ ਨਹੀਂ ਕਰਦੇ ਅਗਰ ਅਸ਼ુભ ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੋ ਕਰਦੇ ਕਰਨਾ ਹੈ ਮੂਲ ਤੇ ਲਾਭ ਦੀ ਗੱਲ ਹੈ ਆਪ ਸੁਣ ਕੇ ਹੈਰਾਨ ਹੋ ਹੋਗੇ ਸਵਾਵਕ ਸਾਹਮਣੇ ਮੇਰੇ ਵਾਕ ਆ ਗਿਆ ਹੈ ਭਾਰਤ ਦੇ ਪ੍ਰਾਚੀਨ ॠषि मुनियों ਦੀ ਵੰਡ ਦੇ ਮੁਤਾਬਕ ਚਾਰ ਵਰਨ ਬਣਦੇ ਨੇ ਉਹ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ ਜਿਹੜਾ ਆਪਣੇ ਸਿਰ ਦੇ ਵਰ ਤੋਂ ਬਹੁਤ ਜ਼ਿਆਦਾ ਕਰੇ بڑا ਸੋਚੇ ਜ਼ਬਾਨ ਦੇ ਅੱਗੇ ਉਹਦੀ ਸੋਚਣੀ ਹੋਵੇ ਜ਼ਬਾਨ ਪਿੱਛੇ ਹੋਵੇ ਪੈਰਾਂ ਦੇ ਅੱਗੇ ਵੀ ਉਸਦੀ ਅਕਲ ਹੋਵੇ ਪੈਰ ਅੱਗੇ ਨਾ ਹੋਣ ਮੂਰਖ ਮਨੁੱਖ ਪੈਰ ਅੱਗੇ ਨੇ ਅਗਲ ਪਿੱਛੇ ਹੈ ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਹੈ ਸਿਆਣਾ ਅਕਲ ਅੱਗੇ ਕਦਮ ਪਿਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖਦਾ ਸਿਆਣਾ ਮਨਕ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਹੈ ਸਿਆਣਾ ਮਨਕ ਕਰਦਾ ਬਾਅਦ ਵਿੱਚ ਹੈ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਹੈ ਇਹ ਪਹਿਚਾਣ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ ਔਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ ਕਿਸ ਇਹ ਬ੍ਰਾਹਮਣ ਹੈ ਬ੍ਰਾਹਮਣ ਕੋਈ ਜਾਤ ਨਹੀਂ ਸੀ ਇਹ ਗਲ ਵੱਖਰੀ ਹੈ ਕਿ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬਹੁਤਾਂ ਦੇ ਵਿੱਚ ਜਾਤ ਮੰਨ ਲਈ ਗਈ ਵਰਨੈ ਜਾਤ ਨਹੀਂ ਹੈ ਗੁਰਵਾਣੀ ذات ਨਹੀਂ ਮੰਦੀ ਗੁਰਵਾਣੀ ਕੀ ਕਹਿੰਦੀ ਹੈ ਬ੍ਰह्मबिन्दे से ब्राहਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਬ੍ਰਾਹਮਣ ਔਰ ਸੁਣਵਾਖ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਈਤ ਹੈ ਹਮਾਰੇ ਜੋ ਬ੍ਰह्म ਦੇ ਵਿਚਾਰ ਕਰਦਾ ਹੈ ਬ੍ਰਾਹਮਣ ਵੇਦ ਸ਼ਬਦੰ ਬ੍ਰਾਹਮਣ ਹੈ ਵਿਦਿਆਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਾਹਮਣ ਸਿਰ ਨੂੰ ਵਗੈ ਕਰਦਾ ਹੈ ਬ੍ਰਾਹਮਣ ਹੱਥ ਅਗੇ ਨੇ ਹੱਥਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ ਚ ਨਹੀਂ ਇਹ ਤਾਂ ਨਹੀਂ ਸਹੀ ਸਾਥ ਮਜ਼ਬੂਤ ਹੋਣੇ ਚਾਹੀਦੇ ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਨ 1000 ਹੱਥਾਂ ਨੂੰ ਜਗੜ ਕੇ ਰੱਖ ਦੇ ਪਤਾ ਹੈ ਭਾਰਤ ਦੇ ਚ ਇੱਕ ਐਸਾ ਪੁਰਸ਼ ਹੋਏ ਜਿਹਦਾ ਨਾਂ ਸੀ ਸਹਿਨ ਸਰਬਾਉ ਸਹਿਨ ਸਰਬਾਉ ਸਹਾਂਸ ਕਹਿੰਦੇ ਨੇ 1000 ਨੂੰ ਹਜ਼ਾਰ ਬਾਵਾ ਵਾਲਾ ਇਤਿਹਾਸ ਦੇ ਚੋਂ ਸਚਾਈ ਕੱਢਣੀ ਪੈਗੀ ਹਜ਼ਾਰ ਬਾਵਾ ਇੱਕੋ ਹੀ ਮਨੁੱਖ ਲੀਆਂ ਆਵਨ ਤਾਂ ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇਗਾ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮਾਇਰਸ ਕਰਾਂ ਸਚਾਈ ਹੈ ਉਹਨਦੇ ਨੇ ਸੈੰਸਰ ਬਾਓ ਹੰਤੇ ਉਸਦੇ ਕੋਲ ਦੋ ਹੱਥ ਪਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਹੁੰਦੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ ਸਹੰ ਸਰਬਾਓ हरमनुख दी कोशिश है मेरीयां दो बावां ਦੇਚ ਹਜ਼ਾਰਾਂ ਬਾਵਾਾਂ ਦਾ ਬਲ ਲੋ ਸਹਿਨ ਸਰਬਾਉ ਕੌਣ ਨਹੀਂ ਬਣਨਾ ਜਾਂਦਾ ਸਭ ਕੁਝ ਮੇਰੇ ਹੱਥਾਂ ਚ ਹੋਵੇ ਸਭ ਕੁਝ ਮੇਰੀ ਮੁਠੀ ਦੇ ਚ ਹੋਵੇ ਮੁਗਲ ਸ਼ੈਨशाह ਤੇ ਆਪਣਾ ਤਖੱਲੂਸ ਇਸ ਦਾ ਇਸੇ ਤਰ੍ਹਾਂ ਰੱਖਦੇ ਰਹੇ ਜਹਾਂਗੀਰ ਸਾਰਾ ਜਹਾਨ ਮੇਰੀ ਪકડ ਦੇ ਮੇਰੀ ਮੁਠੀ ਦੇ ਅਕਬਰ ਜਲਾਲਉਦੀਨ ਤੇ ਨਾਮ ਸੇ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਖਰ ਸਭ ਤੋਂ ਵੱਡਾ ਇਸੇ ਵਾਸਤੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨੇ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਔਰੇ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹੁੰਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਐਸਾ ਕਰਦਾ ਹੈ ਹਰਨਾਕਸ਼ ਨੇ ਕੀਤਾ ਸੀ ਰੱਬ ਕੇ ਆਉਂਦਾ ਮੈਂ ਖੁਦ ਰਬਾ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੇ ਆਉਂਦਾ ਮੈਂ ਖੁਦ ਖੁਦਾ ਕੀਤਾ ਸੀ ਉਸ ਨੇ ਹੱਥ ਇਤਨੇ ਸਾਰੇ ਹੱਥ ਮੇਰੇ ਅੱਗੋਂ ਜੁੜੇ ਹੋਣ ਹੱਥਾਂ ਵਿੱਚ ਇਤਨੀ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਣ ਸਹਿਨ ਸਰਵਾਹ ਇਹ ਕੁਰਦੂ ਦਾ ਸ਼ਾਇਰ ਕਹਿੰਦਾ ਹੈ ਕਿਸੇ ਕੇ ਇੱਕ ਆਸੂ ਪਰ ਹਜ਼ਾਰਾਂ ਦਿਲ ਤੜਪਤੇ ਹਨ ਕਿਸੇ ਕਾ ਉਮਰ ਭਰ ਰੋਣਾ यूं ही ਬੇਕਾਰ ਜਾਤਾ ਹੈ ਇੱਕ ਹੰਜੂ ਨਿਕਲਿਆ ਹਜ਼ਾਰਾਂ ਦਿਲ ਰੋ ਉਠੇ ਨੇ ساری ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋਂਦਾ ਕਿਉਂ ਰੋਂਦਾ ਸਹਿਨ ਸਰਵਾਹੂ ਦੋ ਹੱਥਾਂ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੇ ਮਤਲਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਹੇ ਉਹਨੂੰ ਕਹਿੰਦੇ ਸਨ ਖੱਤਰੀ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਚੈ ਸ਼ਕਤੀ ਜਿਸ ਦੇ ਹੱਥ ਚ ਛਤਰੀ ਇਹਦਾ ਉਪਰ ਬ੍ਰੰਸ਼ ਹਿੰਦੀ ਪੰਜਾਬ ਵਿੱਚ ਖੱਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਵਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜੇ ਦੇਖੋ ਸ਼ਕਤੀ ਜੇ ਦੇਖੋ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ 'ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਤੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਸ਼ਤਰੀ ਫਿਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਕਲ ਨੂੰ ਵਗੇ ਕਰਨਾ ਉਹਦਾ ਸਵਾਲ ਹੈ ਹੱਥਾਂ ਨੂੰ ਮਜ਼ਬੂਤ ਕਰਨਾ ਵੇ ਉਹਦਾ ਸੁਭਾਅ ਨੇ ਹਰ ਵਕਤ ਭਾਰੀ ਵਜਨੇ ਕੰਮ ਦੇ ਚ ਆਪਣੇ ਆਪ ਨੂੰ ਲਾਈ ਰੱਖਣਾ ਜੈਸੇ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇਣ ਪੈਰ ਜ਼ਾਤ ਨਹੀਂ ਹੈ ਸੂਦਰ ਕੋਈ ਯਾਤ ਨਹੀਂ ਹੈ ਪੈਰ ਸੂਦਰ ਨੇ ਪ੍ਰਸ਼ੂਦਰ ਦੀ ਮਾਨਤਾ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਹੀ ਪੂਜੇ ਜਾਂਦੇ ਇਹ ਵੀ ਮੈਲ ਚੁੱਕਦੇ ਭਾਰ ਚੁੱਕਦੇ ਪੇਟ ਦਾ ਵੀ ਭਾਰ ਚੁੱਕਿਆ ਹੱਥਾਂ ਦਾ ਵੀ ਭਾਰ ਚੁੱਕਿਆ ਸਿਰ ਦਾ ਵੀ ਭਾਰ ਚੁੱਕਿਆ ਵਜਨੇ ਕਮ ਭਾਰੇ ਕਮ ਇਹ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਕੋਈ ਮੋਲ ਡੋਰਾ ਦੀ ਖਲਣਾ ਲਾਵੇ ਜੁੱਤੀਆਂ ਨਾ ਬਣਾਵੇ ਕੱਪੜਾ ਨਾ ਬਣਾਵੇ ਇਹ ਤਾਣਾ ਬਣਾਵੇ ਇਹ ਸਭ ਵਜ਼ਨ ਹੀ ਕਮਸਨ ਭਾਰੀ ਕਮਸਨ ਤੋ ਸਿਰਫ ਸਿਰ ਵਾਲਾ ਕਿਥੇ ਰਹੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਮੁਲਕਾਂ ਸ਼ੋਦਰ ਦਾ ਕੀਰਤੀ ਬੰਦੇ ਦਾ ਸਤਿਕਾਰ ਹੋਇਆ ਸਨਮਾਨ ਹੋਇਆ ਉੱਥੇ-ਉੱਥੇ ਕਿਰਤ ਕਰਕੇ ਧਨਵੱਦ ਗਿਆ ਭਾਰਤ ਦਾ ਮੁਫਲੇ ਸੌਣਾ ਕਾਰਨ ਦੋ ਸਨ ਇੱਕ ਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੋਧਰ ਹੈ ਜੁਲਾਹਾ ਸ਼ੋਧਰ ਹੈ ਚਮਾਰ ਸ਼ੋਧਰ ਹੈ ਰਾਜ ਮਿਸਤਰੀ ਸ਼ੋਧਰ ਹੈ ਲੋਹਾਰ ਸ਼ੋਧਰ ਹੈ ਦਰਕਾਨ ਸ਼ੋਧਰ ਸਭ ਸ਼ੋਧਰ ਜੋ ਕਿਰਤ ਕਰਦੇ ਤੇ ਧਨ ਤੇ ਕਿਰਤ ਨਾਲ ਆਏਗਾ ਕਿਰਤੀ ਸ਼ੋਧ। ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ਸਾਰੀ ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ। ਮੰਗੋਲ ਵੀ ਭਾਰਤ ਗਏ ਆਪਣੀ ਉਧਰਪੂਰਤੀ ਲਈ। ਈਰਾਨ ਗਿਆ, ਅਫਗਾਨਿਸਤਾਨ ਗਿਆ, ਅਰਬ ਗਿਆ। ਫਰਾਂਸ ਗਏ, ਡੱਚ ਗਏ, ਪੁਰਤਗੇਜ਼ ਗਏ, ਅੰਗਰੇਜ਼ ਗਏ। ਸਾਰਿਆਂ ਦੀ ਨਿਗਾਹ ਵਿੱਚ ਭਾਰਤ ਸੀ, ਉਹ ਕੇਂਦਰ ਸੀ। ਜੈਸੇ ਅੱਜ ਸਾਰਿਆਂ ਦੀ ਨਿਗਾਹ 'ਚ ਅਮਰੀਕਾ ਬੜੇ ਆਏ ਅਮਰੀਕਾ ਤੋਂ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਆਏ ਡੱਚ ਉੱਥੇ ਆਏ ਪੁਰਤਗੇਜ਼ ਉੱਥੇ ਆਏ ਅਫਗਾਨੇ ਉੱਥੇ ਆਏ ਉਸਬੇਕਿਸਤਾਨੀ ਔਰ ਤੁਰਕਸ਼ ਤੁਰਕੀ ਦੇ ਲੋਕ ਇਰਾਨੀ ਅਰਬੀਅਨ ਅੰਗਰੇਜ਼ ਫਰੈਂਚ ਸਭ ਦੀ ਉਧਰ ਪੂਰਤੀ ਦਾ ਕੇਂਦਰ ਭਾਰਤ ਸੀ ਸੋਨੇ ਦੀ ਚਿੜੀਆ ਸੀ 1000 ਸਾਲ ਦੇ غلامੇ ਔਰ 1000 ਸਾਲ ਤੱਕ ਲੁਟੇਰੇ ਲੁੱਟਦੇ ਰਹੇ ਹੁਣ ਵੀ ਤੁਸੀਂ ਚਲੇ ਜਾ ਲੰਡਨ ਮੈਜ਼ਮ ਦੇਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਪਈ ਹੈ ਨਾ ਸੋਨੇ ਦੇ ਰਥ ਵੱਡੇ ਵੱਡੇ ਫਾਲ ਭਾਰਤ ਤੋਂ ਲਿਆਂਦੇ ਪੈਣ ਲਿਖਿਆ